ਜਿਹਨੇ ਸਾਨੂੰ ਆਰਗੈਨਿਕ ਖੇਤੀ ਬਣਾ ਕੇ ਦੇਣੀ ਹੈ, ਉਹਦਾ ਅੱਜ ਨਜ਼ਾਰਾ ਅੱਜ ਦੇਖਿਓ। ਪਹਿਲਾਂ ਵੀਡੀਓ ਮੈਂ ਹੋਰ ਸਾਈਡ ਦੀ ਪਾਈ ਸੀਗੀ ਔਰ ਅੱਜ ਵੀਡੀਓ ਮੈਂ ਖੇਤਾਂ ਦੇ ਦੂਜੇ ਪਾਸੇ ਦੀ ਪਾ ਰਿਹਾ। ਪੈਰ ਰੱਖਣ ਲਈ ਕੋਈ ਜਗ੍ਹਾ ਨਹੀਂ ਇੱਥੇ। ਔਰ ਜੇ ਮੈਨੂੰ ਹੱਥ ਨਾਲ ਫੜ ਕੇ ਦਿਖਾਵਾਂ ਤੇ ਆਹ ਦੇਖ ਸਕਦੇ ਤੁਸੀਂ, ਅੱਜ ਕੋਈ ਟਰੱਕ ਲੈ ਕੇ ਵੀ ਆ ਜਾਵੇ ਨਾ ਤੇ ਇਹਦੇ ਵਿੱਚੋਂ ਜਿਹੜਾ ਟਰੱਕ ਵੀ ਗੜੋਇਆਂ ਦਾ ਲੱਦਿਆ ਜਾਣਾ। ਇੱਕ ਸਾਈਡ ਨਹੀਂ, ਦੋ ਸਾਈਡ ਨਹੀਂ, ਸਾਰੇ ਪਾਸੇ, ਹਰ ਪਾਸੇ। ਸੋ ਮੈਂ ਬੇਨਤੀ ਕਰਾਂ, ਮੈਂ ਹੁਕਮ ਸਿੰਘ ਕਿਸਾਨ ਨੂਰੋਵਾਲ, ਆਓ ਇਸ ਮਿਸ਼ਨ ਦੇ ਨਾਲ ਇਕੱਤਰ ਹੋਈਏ, ਜਿੱਥੇ ਪਾਣੀ ਮੈਂ ਵਾਅਦਾ ਕੀਤਾ ਸੀ ਕਿ 30% ਪਾਣੀ ਔਰ 30% ਖਾਦਾਂ, ਇਹ ਮੇਰਾ ਅੱਜ ਵੀ ਵਾਅਦਾ ਮੌਜੂਦ ਆ ਵੀ ਆਪਾਂ ਆਪਣੇ ਉਪਰਾਲੇ ਨਾਲ ਹੀ ਬਚਾ ਸਕਦੇ ਹਾਂ। ਔਰ ਜੇ ਅਸੀਂ ਆਪਣੇ ਘਰਾਂ ਦੇ ਵਿੱਚ ਪਸ਼ੂਆਂ ਨੂੰ ਪਾਲੀਏ, ਡੇਅਰੀ ਨੂੰ ਡਿਵੈਲਪ ਕਰੀਏ, ਤਾਂ ਅਸੀਂ ਪੂਰਨ ਤੌਰ 'ਤੇ ਖਾਦਾਂ ਤੋਂ ਪਾਬੰਦ ਜਿਹੜੀ ਆ ਉਹ ਮੁਕਤੀ ਲੈ ਸਕਦੇ ਹਾਂ। ਇਸ ਕਰਕੇ ਮੈਂ ਕਹੂੰਗਾ ਕਿ ਸਾਰਿਆਂ ਨੂੰ ਅੱਜ ਇਸ ਮਿਸ਼ਨ ਦੇ ਨਾਲ ਆਓ।